ਜੀ ਬਈ, ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ। ਇੱਕ ਮਜ਼ਾਕ ਵਾਲੀ ਗੱਲ ਵੀ, ਇੱਕ ਸੀਰੀਅਸ ਗੱਲ ਵੀ। ਆਹ ਖੜੀ ਆ ਮੱਕੀ, ਐਤਕੀ ਬਹੁਤ ਘੱਟ ਲੋਕਾਂ ਦੇ ਹੋਈ ਆਹ ਕੰਡੀਸ਼ਨ 'ਚ। ਤੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਈ ਦੱਸ ਵੀ ਕੀ ਰੇਟ ਹੈਗਾ ਕਿੱਲੇ ਦਾ? ਕਹਿੰਦਾ ਵੀ ਰੁਪਈਆ ਲੈਣਾ 60,000। ਚੱਲ ਵੀ ਕੰਨੀ ਕੰਨੀ ਤੇ ਅਸੀਂ ਆ ਗਏ। ਆਹ ਪੂਛਾਂ ਜਿਹੀਆਂ ਵਾਲਾ ਛੱਲੀਆਂ, ਮੈਂ ਪੰਜ ਛੇ ਛੱਲੀਆਂ ਛਿੱਲੀਆਂ, ਹੁਣ ਤੁਸੀਂ ਦੇਖੀ ਚੱਲਿਓ। ਇੱਕ ਤਾਂ ਆਹ ਦੇਖੋ, ਉਦੋਂ ਬਾਅਦ ਚੱਲ ਅਸੀਂ ਆਹ ਐ ਨਹੀਂ ਛਿੱਲੀ ਵੀ ਹਜੇ ਥੋੜੀ ਜਿਹੀ ਕੱਚੇ 'ਚ ਹੈ। ਉਦੋਂ ਬਾਅਦ ਅਗਲੀ ਦੇਖੋ, ਇਹਦੀ ਕੰਡੀਸ਼ਨ ਦੇਖ ਲਓ। ਫਿਰ ਅਸੀਂ ਆਹ ਛਿੱਲੀ, ਇਹਦੀ ਕੰਡੀਸ਼ਨ ਦੇਖ ਲਓ। ਫਿਰ ਅੱਗੇ ਥੋੜ੍ਹੀਆਂ ਜਿਹੀਆਂ ਅਸੀਂ ਬੂਟੇ ਛੱਡ ਕੇ ਆਹ ਵਾਲੀ ਛਿੱਲੀ, ਇਹਦੀ ਕੰਡੀਸ਼ਨ ਦੇਖ ਲਓ। ਅੱਗੇ ਆਹ ਵਾਲੀ ਛਿੱਲੀ, ਤਾਂ ਇਹਦੀ ਕੰਡੀਸ਼ਨ ਦੇਖ ਲਓ। ਹੁਣ ਮਿੱਤਰ ਪਿਆਰਿਓ, ਬਿਜਾਈ, ਉਗਰਾਈ ਤੇ ਕੱਦ ਕਾਠੀ ਵੀ ਆਪਾਂ ਬਹੁਤ ਵਧੀਆ ਕਹਿ ਸਕਦੇ ਆਂ ਇਸ ਸਾਲ ਦੇ ਹਿਸਾਬ ਨਾਲ, ਪਰ ਦਾਣਾ ਬਿਲਕੁਲ ਵੀ ਹੈ ਨਹੀਂ। ਹੁਣ ਮਿੱਤਰ ਪਿਆਰਿਓ, ਇਹ ਵਾਲੀ ਮੱਕੀ ਆਪਾਂ ਨੂੰ, ਮੈਨੂੰ ਐਵੇਂ ਲੱਗਦਾ ਵੀ ਕਿਸੇ ਵੀ ਕੀਮਤ ਤੇ ਖਰੀਦਣ ਦਾ ਕੋਈ ਫਾਇਦਾ ਨਹੀਂ। ਜੇ ਆਪਾਂ ਨੂੰ 20,000 ਦਾ ਕਿੱਲਾ ਵੀ ਮਿਲਦਾ, ਤਾਂ ਵੀ ਕੋਈ ਜ਼ਿਆਦਾ ਬੈਨੀਫਿਟ ਵਾਲੀ ਗੱਲ ਹੈ ਨਹੀਂ ਗੀ। ਜਿਹਨੇ ਜ਼ਿਆਦੇ ਚੰਗੇ ਪਸ਼ੂਆਂ ਤੇ ਕੰਮ ਕਰਨਾ ਜਾਂ ਉਮੀਦ ਹੀ ਬੰਦੇ ਨੇ ਇਹ ਲਾਈ ਹੈਗੀ ਯਾਰ ਵੀ ਆਪਾਂ ਤਾਂ ਜਾਣਾ ਹੀ ਪਸ਼ੂ ਪਾਲਣ ਕੰਨੀ ਹੈ, ਇਹੋ ਜਿਹੀ ਮੱਕੀ ਉਹਨੂੰ ਖਰੀਦੇ ਦਾ ਬਾਈ ਕੋਈ ਫਾਇਦਾ ਨਹੀਂ। ਤੇ ਜਿਹਨੇ ਆਪਾਂ ਵੀ ਇੱਕ ਹਿਸਾਬ ਦਾ ਵੀ ਘਰ ਘਰ ਵਾਸਤੇ ਰੱਖਣੇ ਆ, ਵੀ ਆਪਣਾ ਇਨਕਮ ਆਫ ਸੋਰਸ ਨਹੀਂਗਾ, ਵੀ ਜੇ ਦੁੱਧ ਵੱਧ ਗਿਆ ਤਾਂ ਆਪਾਂ ਸੇਲ ਕਰ ਦਿਆਂਗੇ, ਨਹੀਂ ਆਪਣਾ ਘਰੇ ਸਰੀ ਜਾਊ, ਉਹਦੇ ਵਾਸਤੇ ਤਾਂ ਇਹ ਮੱਕੀ ਬੈਸਟ ਹੈ। ਤੇ ਜਿਹਨੇ ਬਈ ਅੱਗੇ ਜਾਣਾ, ਇਹ ਚੋਂ ਕੁਛ ਕਮਾਉਣ ਦੀ ਸੋਚੀ ਬੈਠਾ, ਉਹਨੂੰ ਬਈ ਇਹੋ ਜਿਹੀ ਮੱਕੀ ਕਿਸੇ ਵੀ ਮੁੱਲ ਤੇ ਲਏ ਦਾ ਮੇਰੇ ਹਿਸਾਬ ਨਾਲ, ਜਿੰਨੀ ਕੁ ਮੈਨੂੰ ਨੌਲੇਜ ਹੈ, ਕੋਈ ਵੀ ਫਾਇਦਾ ਨਹੀਂ ਹੈਗਾ ਮਿੱਤਰ ਪਿਆਰਿਓ। ਇਹ ਚੀਜ਼ ਦਾਣੇ ਦਾ ਹੀ, ਸਾਰੀ ਕਰਾਮਾਤ ਦਾਣੇ ਦੀ ਹੈਗੀ। ਸਾਈਲੇਜ ਆਪਾਂ ਇਸੇ ਕਰਕੇ ਹੀ ਪਾਉਂਦੇ ਆ। ਤੇ ਬਾਕੀ ਹੁਣ ਮੈਂ ਜ਼ਿਆਦਾ ਲੰਮਾ ਚੌੜਾ ਜਾਣਾ ਨਹੀਂ ਚਾਹੁੰਦਾ। ਤੇ ਧੰਨਵਾਦ ਮਿੱਤਰ ਪਿਆਰਿਓ। ਤੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਮੱਕੀ ਦੀ ਕੀ ਪੋਜੀਸ਼ਨ ਆ, ਛੱਲੀਆਂ ਛੁੱਲੀਆਂ ਕਿਵੇਂ ਆ, ਕੀ ਰੇਟ ਚੱਲਦਾ ਹੈ ਕੁਆਂਟਲ ਦਾ, ਕਿੱਲੇ ਦਾ। ਤੇ ਕਾਫੀ ਸਾਰਾ ਐ ਵੀ ਡਿਮਾਂਡ ਚਲੋ ਸਾਰੇ ਜ਼ਿਆਦੇ ਕਰ ਦਿੰਦੇ ਆ, ਪਰ ਜਦੋਂ ਅਸੀਂ ਆ ਕੇ ਦੇਖਿਆ ਤਾਂ ਬਹੁਤ ਮੰਦਾ ਹਾਲ ਹੈ ਦਾਣਿਆਂ ਦਾ, ਗਰਮੀ ਕਰਕੇ, ਸੰਭਾਈ ਘੱਟ ਹੋਣ ਕਰਕੇ, ਵਾਹਣ ਮਾੜਾ ਹੋਣ ਕਰਕੇ, ਕੋਈ ਵੀ ਕਾਰਨ ਹੋ ਸਕਦਾ, ਆਪਾਂ ਕੋਈ ਇੱਕ ਨਹੀਂ ਕਹਿੰਦੇ, ਕਿਸੇ ਦੀ ਵੀ ਮਾੜੀ ਰਹਿ ਸਕਦੀ ਫਸਲ, ਮੇਰੀ ਵੀ, ਤੁਹਾਡੀ ਵੀ। ਤੇ ਮਿੱਤਰੋ, ਖਰੀਦਣ ਤੋਂ ਪਹਿਲਾਂ ਇਹ ਜ਼ਰੂਰ ਦੇਖ ਲਿਆ ਕਰੋ, ਇੱਕ ਸਾਈਲੇਜ ਪਾਉਣ ਤੋਂ ਪਹਿਲਾਂ ਵੀ ਆਂਢੀ ਗੁਆਂਢੀ ਨੇ ਆਪਣਾ ਬੀਜ ਕਿਹੜਾ ਬੀਜਿਆ ਸੀ, ਉਹਦੇ ਛੱਲੀਆਂ ਕਿਵੇਂ ਆ, ਇਕੱਲਾ ਕੱਦ ਹੀ ਨਾ ਦੇਖੀ ਚੱਲਿਆ ਕਰੋ ਵੀ ਦਾਣੇ ਕਿਵੇਂ ਬਣੇ ਆ, ਉਸ ਹਿਸਾਬ ਨਾਲ ਫਿਰ ਵੈਰਾਈਟੀ ਦੀ ਸਿਲੈਕਸ਼ਨ ਕਰ ਲਓ। ਤੇ ਕਈ ਵਾਰੀ ਕਈ ਸੱਜਣ ਇਹੋ ਜਿਹੇ ਵੀ ਹੁੰਦੇ ਆ ਵੀ ਨਾ ਮੱਕੀ ਬੀਜੀ ਹੈ, ਨਾ ਅਚਾਰ ਪਾਇਆ, ਨਾ ਕੋਈ ਐਕਸਪੀਰੀਅੰਸ ਹੈ, ਤੇ ਮੇਰੇ ਵਰਗੇ ਵੀਡੀਓ ਪਾਈ ਜਾਂਦੇ ਹੁੰਦੇ ਵੀ ਫਲਾਨੀ ਬੀਜ ਲਓ ਬਾਈ, ਸਿਰਾ ਰਿਜ਼ਲਟ ਹੈ, ਫਲਾਨੀ ਬੀਜ ਲਓ ਬਾਈ, ਸਿਰਾ ਰਿਜ਼ਲਟ ਹੈ। ਉਹਨਾਂ ਕੰਮਾਂ ਤੋਂ ਸੱਜਣੋ ਬਚੋ। ਹੁਣ ਆਪਦੇ ਆਂਢੀ ਗੁਆਂਢੀਆਂ ਨੂੰ ਦੇਖ ਲਓ ਵੀ ਕਿਹੜਾ ਬੀਜ ਬੀਜਿਆ, ਕਿੰਨੀ ਕੁ ਹਾਈਟ ਕਰੀ ਹੈ, ਕਿੰਨੇ ਕੁ ਬੀਜ ਹੈ, ਕਿੰਨੀ ਉਹਨਾਂ ਨੇ ਰੇਹ ਸਪਰੇਅ ਪਾਈ ਹੈ, ਕਿਹੋ ਜਿਹੇ ਵਾਹਣ 'ਚ ਹੈ, ਉਸ ਹਿਸਾਬ ਨਾਲ ਫਿਰ ਅਗਲੇ ਸਾਲ ਇਹਦੀ ਸਿਲੈਕਸ਼ਨ ਕਰ ਲਓ। ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਧੰਨਵਾਦ ਮਿੱਤਰੋ, ਉਮੀਦ ਕਰਦੇ ਹਾਂ ਵੀ ਇੱਕ ਵਧੀਆ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਊ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।